ਅੱਜ ਦਰবেশ ਪਿੰਡ ਦੇ ਵਿੱਚ ਜੋ ਪਗਵਾੜਾ ਪੁਲਿਸ ਨਿਭਾ ਦਾ ਲਕਤਾਇਆ ਔਰ ਸ਼੍ਰੀ ਦਲਜੀਤ ਰਾਜੂ ਜੀ ਜਿਨ੍ਹਾਂ ਨੇ ਘਰ ਦੇ ਉੱਤੇ ਪਿਛਲੇ 1-4 ਦਿਨ ਪਹਿਲਾਂ ਵੱਡੀ ਬੁਲੀਵਾਰੀ ਹੋਈ 14-15 라ਉਂਡ ਜਿਹੜੀਆਂ ਗੋੜੀਆਂ ਉਹ ਚੱਲੀਆਂ ਪ੍ਰਸ਼ਾਸਨ ਨੇ ਦੱਸਿਆ ਨਹੀਂ ਪ੍ਰਸ਼ਾਸਨ ਨੇ 23 ਦੱਸਿਆ ਜੀ ਔਰ ਪਰਿਵਾਰ ਵੱਲੋਂ ਇਹ ਸੀਗਾ ਵੀ 30-35 ਦੇ ਲਗਭਗ ਗੋਲੀਆਂ ਚੱਲੀਆਂ ਜੋ ਪਹਿਲੇ ਦਿਨ ਮੇਰੀ ਗੋਹਾਂ ਦਾ ਦਰਜੀਤ ਤੇ ਗੱਲ ਹੋਈ ਸੀ ਜਿਹੜੇ ਆਮ ਆਦਮੀ ਪਾਰਟੀ ਦੇ ਫਗਵਾੜਾ ਇਲਾਕੇ ਦੇ ਔਰ ਇਸ ਜ਼ਿਲ੍ਹੇ ਕਪੂਰਥਲੇ ਜਿਹੜੇ ਦੇ ਪ੍ਰਮੁੱਖਾ ਕੁੰਗਾ ਜਿਹੜੇ ਨਸ਼ਿਆਂ ਵਿਰੁੱਧ ਯੁੱਧ ਦੇ ਵੀ ਮੁੱਖ ਕਪਤਾਨ ਵਾ ਆਮ ਆਦਮੀ ਪਾਰਟੀ ਔਰ ਇਲਾਕੇ ਭਰ ਦੇ ਵਿੱਚ ਪਿੰਡ ਪਿੰਡ ਹਰ ਬੱਚੇ ਤੱਕ ਇਹਨਾਂ ਦਾ ਨਾਮ ਹੈ ਵੱਡੀ ਸ਼ਖਸੀਅਤ ਹੈ ਲੱਗਦੀ ਕੂਲੀਵਾਰੀ ਰਾਤ ਨੂੰ ਚੱਲਨੀ ਔਰ ਪੂਰੇ ਪਰਿਵਾਰ ਤੇ ਹਮਲਾ ਹੋਣਾ ਔਰ ਰੰਗਦਾਰੀ ਮੰਗੀ ਜਾਣੀ ਇਹ ਪੰਜਾਬ ਦੇ ਵਿੱਚ ਪੰਜਾਬ ਦਾ ਰੰਗਦਾਰੀਆਂ ਮੰਗਣਾ ਪੰਜਾਬ ਦੇ ਮਾਹੌਲ 'ਚ ਨਹੀਂ ਹੈ ਤਾਂ ਯੂਪੀ ਬਿਹਾਰ ਦਾ ਮਾਹੌਲ ਹੈ ਔਰ ਜੋ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਹੈ ਉਹਦੇ 'ਚ ਪਤਾ ਲੱਗਿਆ ਆ ਕਿ ਪੰਜਾਬ ਤੋਂ ਬਾਹਰਲੇ ਗੈਂਗ ਨੇ ਕੋਸ਼ੀਨਾ ਦੇ ਨਾਲ ਦੇ ਜਿਹੜੇ ਗੁਰਗੇ ਨੇ ਇਹਨਾਂ ਦੇ ਮੁਖੀ ਨੇ ਉਹ ਜਿੰਨਾਂ ਚਿਰ ਤਿਹਾਰ ਦੇਲਾ ਚ ਅਜਿਹੇ ਹਾਲਾਤਾਂ ਵਿੱਚ ਪੰਜਾਬੀਆਂ ਅੱਗੇ ਇੱਕ ਬਹੁਤ ਵੱਡੀ ਚਰੋਥੀ ਗੈਂਗਸਟਰਵਾਦ ਦੀ ਰੰਗਦਾਰੀ ਦੀ ਔਰ ਇਹ ਕਿਸੇ ਵੇਲੇ ਵੀ ਕਤਲੋਗਾਰਤ ਵਿੱਚ ਬਦਲ ਸਕਦੀ ਲੇਕਿਨ ਅਜਿਹੇ ਹਾਲਾਤਾਂ ਵਿੱਚ ਮੈਂ ਪੰਜਾਬ ਸਰਕਾਰ ਨੇ ਜਿਹੜਾ ਐਲਾਨ ਕੀਤਾ ਹੈ ਕਿ ਪੰਜਾਬ ਦੀ ਧਰਤੀ ਤੇ ਗੈਂਗਸਟਰਵਾਦ ਨੂੰ ਝੱਲਿਆ ਨਹੀਂ ਜਾਏਗਾ ਇਹ ਪੰਜਾਬੀਆਂ ਲਈ ਇੱਕ ਬਹੁਤ ਵੱਡੀ ਆਸ ਦੀ ਕਿਰਨ ਹੈ। ਔਰ ਜਿਸ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ 72 ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਨਾਮਜ਼ਦ ਕਰ ਲਿਆ ਗਿਆ ਹੈ। ਔਰ ਇਸ ਸੰਬੰਧ ਦੇ ਵਿੱਚ ਗ੍ਰਿਫਤਾਰੀ ਵੀ ਹੋਣ ਦੀ ਸੂਚਨਾ ਹੈ। ਔਰ ਇਸ ਸੰਬੰਧ ਦੇ ਵਿੱਚ ਜਿਹੜੀ ਇਹ ਕੜੀ ਆ ਜਿਹੜਾ ਇੱਥੇ ਹਮਲਾ ਹੋਇਆ ਦਰਵੇਸ਼ ਪਿੰਟ ਸ਼ਰੀਦ ਦਜੀਤ ਰਾਜੂ ਜੀ ਦੀ ਰਹਿਸ਼ ਤੇ ਇਸੇ ਲੜੀ ਦੇ ਵਿੱਚ ਇਹੀ ਹਮਲਾ ਇਹੀ ਗੁਰਗੇ ਇਹੀ ਪੈਟਰਨ ਮਹਾਲੀ ਜ਼ਿਲ੍ਹੇ ਦੇ ਵਿੱਚ ਵੀ ਮਟੌਰ ਜ਼ਿਲ੍ਹੇ ਦੇ ਥਾਣੇ ਦੇ ਵਿੱਚ ਮਟੌਰ ਥਾਣੇ ਦੇ ਵਿੱਚ ਹੀ ਪਰਚਾ ਦਰਜ ਹੈ ਉੱਥੇ ਵੀ 35 ਰਾਉਂਡ ਗੋਲੀਆਂ ਚੱਲੀਆਂ ਸੇਮ ਵੈਪਨ ਮੇਰੀ ਹੁਣ ਐਸਐਸਪੀ ਕਪੂਰਥਲਾ ਜੀ ਨਾਲ ਵੀ ਗੱਲ ਹੋਈ ਆ ਐਸਐਸਪੀ ਮਹਾਲੀ ਨਾਲ ਵੀ ਗੱਲ ਹੋਈ ਆ ਔਰ ਮਾਨਜੋਗ ਜਿਹੜੇ ਇੱਥੋਂ ਦੇ ਸਬੰਧਤ ਇਨਕੁਆਇਰੀ ਅਫਸਰ ਨੇ ਔਰ ਪੁਲਿਸ ਪ੍ਰਸ਼ਾਸਨ ਨਾਲ ਉਹਨਾਂ ਨਾਲ ਵੀ ਗੱਲ ਹੋਈ ਆ ਜਿਹੜੀ ਜਾਂਚ ਹੈ ਉਹ ਤਸੱਲੀ ਬਖਸ਼ ਤਰੀਕੇ ਨਾਲ ਚੱਲ ਰਹੀ ਹੈ ਇਸ ਗੱਲ ਦੀ ਮੈਂ ਤਸੱਲੀ ਪ੍ਰਗਟਾਉਣਾ ਹੈ ਔਰ ਮੇਰੀ ਸਮੁੱਚੀ ਪੰਜਾਬੀਆਂ ਨੂੰ ਅਪੀਲ ਹੈ ਕਿ ਇੱਕ ਦੂਜੇ ਦੀਆਂ ਬਾਹਾਂ ਬਣੀਏ ਇੱਕ ਦੂਜੇ ਦੇ ਅੱਖਾਂ ਕੰਨ ਬਣੀਏ ਔਰ ਜਿੱਥੇ ਵੀ ਕਿਤੇ ਐਦਾਂ ਦੀ ਅੱਗ ਲੱਗਦੀ ਆ ਉਸ ਅੱਗ ਨੂੰ ਆਪਣੀ ਅੱਗ ਮੰਨਿਆ ਜਾਵੇ ਆਪਣੇ ਘਰ ਦੀ ਅੱਗ ਮੰਨਿਆ ਜਾਵੇ ਔਰ ਇਹ ਅੱਗਾ ਲਾਉਣ ਵਾਲਿਆਂ ਨੂੰ ਆਪਾਂ ਕਾਨੂੰਨ ਦੇ ਦਾਇਰੇ ਚ ਰੱਖ ਕੇ ਠੋਕਣ ਦਾ ਪ੍ਰਬੰਧ ਕਰੀਏ। ਔਰ ਫਗਵਾੜਾ ਦੀ ਧਰਤੀ ਜਿਹੜੀ ਮੇਰੀ ਅਜ਼ੀਜ਼ ਧਰਤੀ ਆ ਬਹੁਤ ਅਜ਼ੀਜ਼ ਧਰਤੀ ਆ ਕਿਉਂਕਿ ਮੈਂ ਵੀ ਇਥੋਂ 222 ਦੇ ਵਿੱਚ 31 32 ਹਜ਼ਾਰ ਲੋਕਾਂ ਨੇ ਮੈਨੂੰ ਵੋਟ ਪਾਈ ਸੀ ਬੜਾ ਪਿਆਰ ਮਿਲਿਆ ਉਸ ਵੇਲੇ। ਔਰ ਉਹਨਾਂ ਸਾਰਿਆਂ ਦੇ ਦੁੱਖ ਦਰਜ ਖੜੇ ਹੋਣਾ। ਇਸ ਤੋਂ ਇਲਾਵਾ ਸਾਰੇ ਫਗਵਾੜੇ ਦੇ ਦੁੱਖਾਂ ਦਰਦਾਂ 'ਚ ਉਹਨਾਂ ਦੇ ਸੁੱਖਾਂ 'ਚ ਖੜਾ ਹੋਣਾ ਮੇਰੀ ਵੀ ਨੈਤਿਕ ਡਿਊਟੀ ਆ ਉਸ ਡਿਊਟੀ ਨੂੰ ਮੁੱਖ ਰੱਖ ਕੇ ਮੈਂ ਵੀ ਅੱਜ ਪਰਿਵਾਰ ਦੇ ਨਾਲ ਹੌਸਲਾ ਅਫਜ਼ਾਈ ਕਰਨ ਲਈ ਆਇਆ ਕਿ ਇਹੋ ਜਿਹੀਆਂ ਘਟਨਾਵਾਂ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਅਤਰਾ ਚੜਾ ਲਿਆਉਂਦੀਆਂ ਆ ਪਰ ਜੇ ਬੰਦਾ ਹਿੰਮਤ ਤੇ ਹੌਸਲਾ ਰੱਖੇ ਹਰ ਚੀਜ਼ ਦਾ ਟੱਕਰਾਂ ਕੀਤਾ ਜਾ ਸਕਦਾ ਅਸੀਂ ਰਾਜੂ ਸਾਹਿਬ ਨੂੰ ਦਰਜੀਤ ਭਾਜੀ ਨੂੰ ਇਸ ਗੱਲ ਦਾ ਹਿੰਮਤ ਹੌਸਲੇ ਦੇ ਨਾਲ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਆ ਕਿ ਅਸੀਂ ਸਾਰੇ ਹੀ ਫਗਵਾੜਾ ਸਾਰਾ ਹੀ ਪੰਜਾਬ ਇਹਨਾਂ ਦੇ ਨਾਲ ਖੜੇ ਆ ਔਰ ਇਹ ਸ਼ੁਕਰੀਆ ਦਾ ਕਰਦੇ ਤੁਹਾਡਾ ਸਾਹਿਬ